ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਬਾਈਵਾਂ ਡੰਡ, ਤੇ ਅੱਜ ਕੋਈ ਸਾਹਿਬ ਕਹਿੰਦੇ ਲਵਾਉਣੇ ਆ ਡੰਡ ਤੇ ਬਾਹਾਂ ਦਾ ਕਰਾਉਣਾ ਜ਼ੋਰ, ਤੇ ਵਿਖਾਉਣੇ ਤੁਹਾਨੂੰ ਕਿ ਕਿੱਦਾਂ ਫੇਰ ਪੈਂਦੇ ਪਟਾਕੇ ਬਾਹਾਂ ਦੇ ਤੇ ਕਿਹੜਾ ਗੱਭਰੂ ਕੱਢਦਾ ਕਾਰਡ। ਅੱਜ ਤੁਹਾਨੂੰ ਵਿਖਾਉਣੇ ਅੱਗੇ, ਫੇਰ ਮਿਲਦੇ ਵਲੌਗ। ਮੇਰੇ ਮਿੱਤਰੋ, ਪਹਿਲਾ ਸੈੱਟ ਹੋ ਗਿਆ ਸਟਾਰਟ ਤੇ ਸ਼ਾਜੀ ਵੇਖੋ ਕਿੱਦਾਂ ਚੱਲਣ ਦਿਆ, ਜਿੱਦਾਂ ਪੱਠੇ ਕੁਤਰਨ ਵਾਲੀ ਮਸ਼ੀਨ ਚੱਲਣ ਡਈ ਹੁੰਦੀ ਆ। ਪੰਪ ਵੇਖੋ ਕਿੱਦਾਂ ਚੱਲਣ ਦਿਆ ਈ। ਉਧਰ ਲਾ ਵੀ ਗਿਆ। ਸ਼ਾਜੀ, ਤੂੰ ਪਿੱਛੇ ਕਿੱਦਾਂ ਰਹਿ ਗਿਆ ਵਾ?
ਇਹ ਮੈਂ ਲੱਗਾ ਮਗਰ।
ਅੱਛਾ, ਤੂੰ ਕਦੇ ਹੋਇਆ ਵੀ ਆ ਪਹਿਲੇ ਨੰਬਰ ਤੇ ਕਿ ਨਹੀਂ?
ਚਲ ਆ ਗਏ ਇਕੱਠੇ ਇੱਥੇ ਲੱਗ।
ਮੈਂ ਮਾਣ ਮਹਿਸੂਸ ਕਰਾਂ ਵੀ ਆ ਕਿਸੇ ਦਿਨ ਤੇਰੇ ਤੇ ਕਿ ਨਹੀਂ? ਮਸਲ ਜੇ ਵਿਖਾਉਂਦਾ ਰਹਿੰਦਾ ਟੁੱਟੇ ਜੇ ਮੈਨੂੰ।
ਤੇਲ ਦੇ ਕਿੱਦਾਂ ਚੋਪੜਿਆ ਜਿੱਦਾਂ ਘਿਓ ਵਾਲੇ ਪੀਪੇ ਚੋਂ ਕੱਢਿਆ ਹੁੰਦਾ।
ਭਾਈ ਤੇਲ ਵੇਖ ਕਿੱਦਾਂ ਚੋਪੜਿਆ, ਜਿੱਦਾਂ ਬਹੁਤ ਜੱਸੇ ਪੱਟੀ ਨਾਲ ਦੀ ਪੈਣੀ ਹੁੰਦੀ ਕੁਸ਼ਤੀ। ਭਾਜੀ, ਕੀ ਹਾਲ ਆ?
ਹਾਂਜੀ, ਠੀਕ ਹੈ ਜੀ।
ਸੌਰੀ, ਅੱਜ ਅਸੀਂ ਥੋੜਾ ਲੇਟ ਹੋ ਗਏ ਆ।
ਮੈਂ ਵੀ ਲੇਟ ਹੀ ਆਇਆ।
ਕੋਈ ਨਾ, ਚਲੋ ਮਰਾਓ ਨਾ ਡੰਡ।
ਹਾਂਜੀ। ਡੰਡ।
ਚਲੋ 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 ਜੋਤੇ, ਸ਼ਾਬਾਸ਼। ਚੱਲ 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 ਸ਼ਾਜੀ ਵੇਖ ਤਾਂ। ਚੱਲ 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 ਚੱਲ। ਫਿੱਡੂ, ਕੀ ਹੋਇਆ? ਟੈਟ ਹੋ ਗਿਆ ਸਰੀਰ? ਸ਼ਾਬਾਸ਼ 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 ਭਾਜੀ, ਸ਼ਾਬਾਸ਼। ਇੱਧਰਲੀਆਂ ਗੱਡੀਆਂ ਬੁੱਕਦੀਆਂ ਪੂਰੀਆਂ, ਵੇਖ ਕਿਉਂ। ਚਲੋ ਸ਼ਾਬਾਸ਼। ਡਾਂਗ ਦੀਦੀ ਡਾਂਗ। ਤੂੰ ਪਿਛਲੇ ਆਪਦੇ ਨਾਲ ਦਿਆਂ ਨਾਲ ਨਾ, ਫਿਰ ਦੂਜਿਆਂ ਨਾਲ, ਨਿੱਕਿਆਂ ਨਾਲ।
ਮੈਨੂੰ ਕੀ ਪਤਾ ਤੁਸੀਂ ਲਾਉਣ ਦੇ। ਚਲੋ।
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਕੱਲ ਵਾਲੀ ਭਾਜੀ ਮੈਂ ਰੀਲ ਕੱਟ ਕੇ ਪਾਈ ਇੰਸਟਾ।
ਚੱਲ ਚੱਲ ਜੋਤੇ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼। ਕਿੰਨੇ ਕਿੰਨੇ ਹੋ ਗਏ ਆ?
ਪੰਜ ਭਾਈ ਛੇ।
ਡਾਕਟਰਾ ਬੜੇ, ਕੀ ਗੱਲ, ਥੱਕਦਾ ਬਹੁਤ ਆ ਤੂੰ ਹੁਣ। ਉਧਰ ਹਜੇ ਆ ਗੱਡੀਆਂ ਵੇਖ ਲਓ। ਉਹ ਨਿੱਕੀ ਉਹ ਗੱਡੀ, ਉਹ ਕਿੰਨੇ ਕਿੰਨੇ ਡੰਡ ਲਾਏ ਆ?
ਵੀਹ ਵੀਹ।
ਤੂੰ ਲਾਤੇ ਵੀ? ਬੱਲੇ ਤੇਰੇ,
ਵੀਹ ਕਿੱਧਰ ਲਾਤੇ?
ਵੀਹ ਲਾਤੇ ਆ, ਵੀਹ ਲਾ ਦਿੰਦੇ ਆ ਉਹ।
ਉਹ ਲਾ ਦਈਦੇ ਆ।
ਕੋਈ ਹੁਣ ਮੈਂ ਕਹਿੰਨੇ ਆ ਤੇਰੇ
ਗਿਆਰਾਂ ਲਾ ਦੇ ਭਾਜੀ, ਗਿਆਰਾਂ ਭਲੇ।
ਗਿਆਰਾਂ ਨਹੀਂ, ਵੀਹ ਕਹਿੰਨੇ ਆ ਮੈਂ ਹੁਣ।
ਲੱਗਦੇ ਨਾ ਡੰਡ।
ਚਲੋ ਹੋ ਜਾ ਸ਼ੁਰੂ।
ਆਪਦੇ ਮੋਢਿਆਂ ਦੇ ਬਰਾਬਰ ਲਿਆ।
ਚੱਲ ਚੱਲ, ਵੀਹ ਡੰਡ ਮਾਰਨੇ ਆ।
ਗਿਆਰਾਂ ਭਾਜੀ।
ਚੱਲ ਗਿਆਰਾਂ ਵੇਖੀ ਤੇਰੇ ਵਜਾਉਂਦੇ ਤੇਰੇ। ਕੋਈ ਨਾ, ਉਹ ਡਾਂਗ ਵੇਖ ਲੈ ਮਗਰ ਕਿੱਦਾਂ ਕੋਕਿਆਂ ਵਾਲੀ।
ਲੱਕ ਨੀਵਾਂ ਕਰ, ਲੱਕ ਨੀਵਾਂ ਰੱਖ ਤੂੰ।
ਚੱਲ ਚੱਲ, ਕਰਨੀ ਮੈਂ ਕਰਨੀ ਮੈਂ ਕਰਕੇ ਤੇ ਕਰਨੀ ਮੈਂ।
ਆ ਜੋ ਕਰ ਥੋੜਾ ਜਿਹਾ।
ਡਿੱਗੀ ਸੈੱਟ ਥੱਲੇ। ਹਾਂ, ਚੱਲ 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 ਚੱਲ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼।
ਦੇਖ, ਧੌਣ ਸਿੱਧੀ ਰੱਖ। ਓਏ, ਹੱਥ ਆਪਦੇ ਮੋਢਿਆਂ ਦੇ ਬਰਾਬਰ ਇੱਥੇ ਰੱਖਿਆ ਕਰ ਇੱਥੇ।
ਗੋਡੇ ਲਾ ਥੱਲੇ, ਗੋਡੇ ਲਾ ਥੱਲੇ, ਲਾ ਥੱਲੇ ਗੋਡੇ। ਹਾਂ, ਡੰਡ ਮਾਰ, ਪੂਰਾ ਡੰਡ ਮਾਰਨਾ ਹੁਣ ਵੀ।
ਆ ਪਿੱਛੇ ਨੂੰ ਕਰ,
ਜੇ ਉਦਾਂ ਡੰਡ ਵੱਜਾ ਤੇ ਵੇਖੀ ਛਿੱਟੀ ਫਿਰਦੀ।
ਪਿੱਛੇ ਨੂੰ ਕਰ ਥੋੜਾ, ਸਾਹਮਣੇ ਦੇਖ।
ਚੱਲ ਡੰਡ ਪੂਰਾ ਮਾਰ ਥੱਲੇ, ਥੱਲੇ ਥੱਲੇ ਭਾਰ ਚੱਕ, ਚੱਕ ਥੱਲਿਓ, ਚੱਕ ਥੱਲੇ।
ਚੱਲ ਏਦਾਂ ਸਾਹਮਣੇ ਦੇਖ, ਸਾਹਮਣੇ ਦੇਖ ਅਮਨਾਂ।
ਹਾਂ, ਚੱਲ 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 ਚੱਲ।
ਕੀ ਹੋਇਆ? ਕੀ ਹੋਇਆ?
ਕਿੱਦਾਂ
ਮੈਂ ਭਾਜੀ ਉਹਦਾ ਲਾਉਣਾ ਗਿਆਰਾਂ ਗਿਆਰਾਂ ਲਾਉ।
ਉਦਾਂ ਨਹੀਂ ਲੈਣੇ ਅਸੀਂ।
ਲਾਉਂਦਾ ਨੀਗਾ ਤੂੰ? ਲਾ ਤਾਂ ਇਦਾਂ ਮੈਂ ਭਾਂਦੀ ਪੰਜਾਹ ਲਾ ਲਾ, ਪਰ ਇਦਾਂ ਮੈਂ ਪੂਰਾ ਥੱਲਿਓ ਮੁੜ ਕੇ ਆ, ਨਾਲੇ ਤੈਨੂੰ ਪਤਾ ਲੱਗੂਗਾ ਵੀ ਡੰਡ ਕਿੱਦਾਂ ਲਾਈਦਾ ਵਾ। ਤੂੰ ਵੀ ਸਹਿਜ ਨੂੰ ਫੋਲੋ ਕਰਦਾ ਲੱਗਦਾ। ਪ੍ਰੋਸੈਸ ਪੂਰਾ ਚੱਲਣ ਦਿਆ, ਦੇਖ ਸਕਦੇ ਤੁਸੀਂ। ਸੋਟੀ ਦੇ ਜ਼ੋਰ ਤੇ ਚੱਲਦਾ ਕੰਮ, ਉਦਾਂ ਤੇ ਮੰਨਦੇ ਨੇਗੇ। ਚਲੋ ਚਲੋ ਚਲੋ, ਆ ਗਰਾਊਂਡ 'ਚ ਮਿੱਟੀ ਪਈ ਐ, ਪੂਰੇ ਨਿਆਣੇ ਲੇਟਦੇ ਫਿਰਦੇ ਐ, ਪੋਲੀ ਗਰਾਊਂਡ। ਚੱਲ ਅਰਮਾਨ, ਕੀ ਕਰਦਾ ਵਾ? ਚੱਲ ਡੰਡ ਲਾ, ਡੰਡ ਪੂਰਾ ਪੂਰਾ ਲਾ, ਥੱਲੇ ਥੱਲੇ ਮੋੜ ਥੱਲੇ। ਚੱਲ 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 ਚੱਲ, ਸ਼ਾਬਾਸ਼ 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 ਸ਼ਾਬਾਸ਼। ਚਲੋ ਚਲੋ ਚਲੋ, ਸੈੱਟ ਆ ਗਿਆ ਦੂਜਾ। ਚੱਲ ਚੱਲ, ਉਹ ਵੇਲਾ ਸ਼ਰਨਾ ਮੂਰੇ ਚਲ ਗਿਆ ਸਾਰਿਆਂ ਨੂੰ। ਚੱਲ ਚੱਲ ਸ਼ਰਨੇ, ਚੱਲ ਚੱਲ ਚੱਲ,
ਬਿਜਲੀ ਇਹਨੂੰ ਜਿੰਨਾ ਤੋਰ ਬਾਵਾ ਕਰ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਕੀ ਹੋਇਆ?
ਪੈਰ ਤੇਰੇ ਕਹਿੰਦੇ ਗਿੱਟਾ ਚੱਜ ਨਾਲ ਫੜ।
ਚੱਲ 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 ਚੱਲ, ਬੰਦਾ ਵੀ ਭਾਰਾ ਚਾਹੀਦਾ ਇਹਨੂੰ ਫੜਨ ਨੂੰ ਹੈਂ, ਤਾਂ ਜੋ ਤੈਨੂੰ ਲਾਇਆ ਇਹਦੇ ਤੇ।
ਤੇਰੇ ਵਰਗੇ ਲਾਇਆ ਤਾਂ ਤੈਨੂੰ ਲਾਇਆ।
ਚੱਲ ਚੱਲ ਮੰਨੂ, ਸ਼ਾਬਾਸ਼ ਸ਼ਾਬਾਸ਼, ਚੱਲ ਚੱਲ, ਡੰਡ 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 ਡੰਡ, ਚੱਲ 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 ਪਾਲੇ, ਸ਼ਾਬਾਸ਼। ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼,
ਜ਼ੋਰ ਤੇਰਾ ਵੀ ਨਾ ਹੋਣਾ। ਜ਼ੋਰ ਨਹੀਂ।
ਚੱਲ ਚੱਲ ਬਾਜੀ, ਛਿਟੀ ਆਵੇ ਛਿਟੀ। ਚੱਲ ਚੱਲ ਚੱਲ, ਲੱਖ ਅਠਾਈ, ਲੱਖ ਅਠਾਈ, ਲੱਖ ਲੱਖ ਵੀਹ, ਲੱਖ ਵੀਹ।
ਲੱਖ ਅਠਾਈ ਕੁੜੀ ਦਾ।
ਓਹੋ, ਚੱਕ ਟੀਕਾ ਨਾਲ ਹੀ। ਚਲੋ ਚਲੋ, ਦੂਜੇ ਵਾਲੇ ਆ ਗਏ, ਦੂਜੇ ਵਾਲੇ ਆ ਗਏ, ਸ਼ਾਬਾਸ਼ ਸ਼ਾਬਾਸ਼। ਚਲੋ ਚਲੋ ਚਲੋ, ਵੈਰੀ ਗੁੱਡ ਵੈਰੀ ਗੁੱਡ। ਰਲ ਗਿਆ ਨਾਲ, ਰਲ ਗਿਆ ਨਾਲ, ਸ਼ਾਬਾਸ਼ ਸ਼ਾਬਾਸ਼। ਆ ਜਾਓ ਆ ਜਾਓ, ਵੈਰੀ ਗੁੱਡ। ਚੱਲ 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 ਜੋਤਿਆ, ਚੱਲ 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 ਚੱਲ। ਉਸਤਾਦ ਜੀ ਆ ਗਏ ਮਗਰ, ਉਸਤਾਦ ਜੀ, ਉਸਤਾਦ ਜੀ। Come on, come on, come on, you can do it man, come on. ਉਹ ਕੁੱਪਾ ਤੇ ਪਿੱਛੇ ਰਹਿ ਗਿਆ। Come on Shah ji, come on.
ਡਿੱਗਦਾ ਫਿਰਦਾ। ਚਲੋ ਸ਼ੁਰੂ ਕਰੋ ਪੀਤੇ।
कैसा लग रहा है आपको? कोच साहब ज़्यादा धक्का कर रहे हैं आज आपके साथ।
ਦੂਜਾ ਜੀਵਨ ਲੈਣਾ ਅੱਜ ਮਰ ਕੇ ਇੱਕ ਵਾਰੀ।
कोच साहब आपके साथ धक्का कर रहे हैं, कैसा महसूस हो रहा है आपको?
ਬੋਲ। ਦੱਸ ਨਹੀਂ।
ਜਜ਼ਬਾਤ ਖਤਮ। ਡਾਕਟਰਾ ਸ਼ਾਬਾਸ਼, ਡਾਕਟਰਾ ਕੀ ਗੱਲ ਆ? ਡਾਕਟਰ ਤੇ ਆ ਇੱਧਰ ਵੇਖ, ਇੱਧਰ ਇਹ ਗੱਡੀ ਜਾਂਦੀ ਇੱਧਰ ਇਹ। ਚੱਲ ਚੱਲ ਪੀਤਿਆ ਚੱਲ, ਤੇ ਇੱਥੇ ਹੀ ਅੱਜ ਹੁਣ ਕੈਮਰਾ ਲੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਲ ਚੱਲ ਤੂੰ ਵੀ ਲਾ।
ਜਿਹਨੇ ਛੱਡਿਆ ਸੋਟੀਆਂ ਉਹਦੇ।
ਓ ਵੈਰੀ ਗੁੱਡ। ਚਲੋ ਚਲੋ, ਆ ਵੇਖ, ਆ ਦੋਵੇਂ ਗੱਡੀਆਂ ਜਾਂਦੀਆਂ ਕਿ ਨਹੀਂ ਬੁੱਕਦੀਆਂ?
ਚੱਲ ਤੋਰ ਇਹਨੂੰ ਤੱਕ।
ਚਲੋ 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 ਜੀ, ਤੇ ਚੱਲ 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 ਚੱਲ,
ਧੱਕਾ ਲਾਈ ਚੱਲ ਆਪੇ।
ਲੈ ਜਾ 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 ਲੈ ਜਾ। ਸ਼ਾਬਾਸ਼ ਸ਼ਾਬਾਸ਼, do it do it do it. ਚੱਲ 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 ਚੱਲ
ਤੋਰੂੰਗਾ ਹਲੇ ਤੁਰਦਾ ਗਿਆ ਨੇ।
ਚੱਲ ਚੱਲ, ਧੱਕਾ ਮਾਰ, ਧੱਕਾ।
ਚੱਲ ਲੈ ਜਾ ਤੋਰ ਕੇ ਉੱਥੋਂ ਤੱਕ।
ਤੋਰ ਇਹਨੂੰ, ਤੋਰ।
ਭੱਜ ਭੱਜ।
ਚੱਲ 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 ਚੱਲ।
ਉਹ ਮੇਰੀ ਬਾਵਾ।
ਬਾਹਾਂ ਦੁਖਣੀਆਂ ਹੀ ਆ। ਚੱਲ ਚੱਲ
ਭਰਾਵਾ ਧੱਕ ਤੂੰ ਪਿੱਛੇ
ਚੱਲ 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 ਚੱਲ। ਆਵੇ ਆਵੇ, ਪੀਤਾ ਪਹੁੰਚ ਗਿਆ ਰੋ ਪਿੱਟ ਕੇ। ਸ਼ਾਬਾਸ਼ ਸ਼ਾਬਾਸ਼। ਕੁੱਪਾ ਦੇਖਦਾ ਹੀ ਗਾਂਹ ਹੀ ਲੰਘ ਗਿਆ ਕੁੱਪੇ ਤੋਂ।
ਚੱਲ।
ਬੁਗਲਿਆ ਬੜੀ ਤੇਜ਼ ਆਉਂਦਿਆਂ ਵਾ। ਸ਼ਾਬਾਸ਼ ਸ਼ਾਬਾਸ਼ ਬੁਗਲੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚੱਲ ਚੱਲ ਚੱਲ, ਡੰਡ ਡੰਡ ਡੰਡ। ਆਜੋ ਆਜੋ ਆਜੋ, ਤੁਸੀਂ ਵੀ ਆਜੋ। ਚੱਲ ਚੱਲ ਜੋਤਿਆ, ਚੱਲ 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 ਚੱਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼।
ਪਿੱਛੋਂ ਬੈਕ ਨਹੀਂ ਹਿਲਾਉਣੀ।
ਸਿੱਧੇ ਸਿੱਧੇ ਤਾਂ ਨੂੰ ਉੱਠ ਕੇ, ਤਾਂ ਨੂੰ ਉੱਠ ਕੇ, ਹਾਂ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਲੈ ਲਾ ਗੱਡੀ ਆਪਦੀ ਤੋਰ ਕੇ ਅੱਗੇ। ਭਜਾ ਲਾ, ਭਜਾ ਲਾ, ਪਾ ਦੇ ਗੇਅਰ। ਚੱਲ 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 ਚੱਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼।
ਚੱਲ ਸਿੱਧੇ ਤੁਰ ਪਾਵੇ ਉੱਥੇ ਨਹੀਂ।
ਚੱਲ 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 ਚੱਲ।
ਤੇਰਾ ਜੋੜ ਅੱਧਾ ਲਵਾਉਂਗਾ।
ਚੱਲ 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 ਕੋਟੀ, ਸ਼ਾਬਾਸ਼ ਸ਼ਾਬਾਸ਼, ਚੱਲ ਚੱਲ। ਡੰਡ ਲਾ ਡੰਡ, ਕੁੱਪੇ ਲੱਗ ਗਿਆ ਗਾ, ਡੰਡ ਲਾ, ਚੱਲ ਚੱਲ ਚੱਲ, ਡੰਡ ਲਾ ਡੰਡ, ਜ- ਦੰਦ ਨਹੀਂ ਕੱਢਣੇ, ਚੱਲ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚੱਲ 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 ਚੱਲ। ਪਾਲੇ ਨੂੰ ਮੂਹਰੇ ਜਾਣਾ, ਚੱਲ। ਡੰਡ ਮਾਰ ਡੰਡ। ਪਾਲੇ ਡੰਡ ਪੂਰੇ ਨਹੀਂ ਮਾਰੇ, ਉਦਾਂ ਹੀ ਭੱਜ ਗਿਆ। ਚੱਲ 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 ਚੱਲ। ਪਾਲੇ ਕਿੰਨੇ ਡੰਡ ਮਾਰੇ ਓਏ?
ਦੋ ਭਾਈ ਮਾਰੇ, ਦੋ।
ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਪੰਜ ਪੰਜ ਮਾਰ ਕੇ ਜਾਂਦਾ ਭਾਈ, ਦਮ ਲਾਉਣੇ।
ਲੋ ਵੀ ਮੇਰੇ ਮਿੱਤਰੋ, ਚਲੋ ਚਲੋ ਪਹਿਲੇ ਵਾਲੇ, ਸ਼ਾਬਾਸ਼।
ਪੀਤੇ ਤੈਨੂੰ ਸੁਣਦਾ ਨੀ, ਸਾਲਾ ਵੱਜ ਰਿਹਾ ਵਾ।
ਸ਼ਰਨਾ, ਮੰਨੂ।
ਚੱਲ ਚੱਲ ਚੱਲ।
ਪੀਤਿਆ ਗੱਡੀ ਢਿੱਲੀ ਆ ਮਗਰੋਂ।
ਸਾਜੇ ਸੱਜਾ ਨਾ ਤੂੰ ਤੇਰੇ ਨਹੀਂ ਡੰਡ ਲਾ ਦੇ, ਲੈ ਕੇ ਜਾ ਉੱਥੋਂ ਤੱਕ। ਭਾਈ ਉਦਾਂ ਚੱਲਣਾ, ਡੰਡ ਨਹੀਂ। ਚੱਲ ਉੱਥੋਂ ਤੱਕ, ਚੱਲ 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 ਚੱਲ। ਇਹਦਾ ਲੱਤਾਂ ਲੱਤਾਂ ਖੋਲ ਦੇ ਨਾ।
ਉਹ ਲੱਤਾਂ ਗਿੱਟੇ ਫੜਿਆ ਕਰ ਤੂੰ ਲੱਗ। ਚੱਲ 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 ਚੱਲ।
ਚੱਲ ਚੱਲ।
ਤੇਰੇ ਤੇ ਹੀ ਆ ਫੋਕਸ ਅੱਜ। ਬੰਦਾ ਉਹੀ ਫੜਨਾ ਵਾ ਜਿਹੜਾ ਕਰੂਗਾ।
ਚੱਲ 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 ਚੱਲ।
ਦੂਰ ਆ ਭਾਈ ਕੁੱਪਾ।
ਉਹ ਵੇਖ ਲਾ, ਸਟੇਡੀਅਮ ਲਾਗੇ ਹੋ ਜਾਣਾ ਕੰਮ ਕੁੱਪੇ ਤੋਂ।
ਕੁੱਪਾ ਦੂਰ
ਕੈਸਾ ਲੱਗ ਰਹਾ ਹੈ
ਖਤਮ।
ਦਿਲ ਕੇ ਜਜ਼ਬਾਤ?
ਕੋਈ ਜਜ਼ਬਾਤ ਨਹੀਂ ਭਾਈ।
ਹਾਂ, ਆਵਾਜ਼ ਨਿਕਲ ਨਹੀਂ ਦਈਗੀ।
ਭੱਜ ਗਿਆ ਉਹ ਬੰਦਾ ਚੌਥਾ ਉਹਦਾ।
ਹਾਏ ਬੀਬੀ ਇਹ ਕਾਂਗੇ ਵਾਲਾ, ਹਾਏ ਬੀਬੀ ਇਹ ਬਿੱਟੂ ਕੋਚ। ਹੌਲੀ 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 ਹੌਲੀ, ਆਰਾਮ ਨਾਲ, ਆਰਾਮ ਨਾਲ, ਚੱਲ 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 ਪਾਲਿਆ ਚੱਲ।
ਚੱਲ ਫੌਜੀਓ, ਚਲੋ ਚਲੋ, ਚੱਲ ਚੱਲ ਚੱਲ, ਖਿੱਚ ਕੇ ਖਿੱਚ ਕੇ, ਚਲੋ ਚਲੋ ਚਲੋ, ਪੂਰੇ ਕਰਨੇ ਆ। ਲਓ ਵੀ ਛਪਾੜੇ ਹੋ ਗਏ ਤਿਆਰ, ਛਪਾੜਿਆਂ ਵਾਲੇ ਹੋ ਗਏ ਗੱਭਰੂ ਤਿਆਰ।
ਘੱਟ ਹੋਵੇ ਦੇਖਿਓ।
ਆ ਡਾਂਗ ਦਾ ਪਹਿਰਾ ਮਗਰੇ ਹੀ ਅੱਜ।
ਆ ਜੋਤੇ ਤੇ ਆ।
ਜੋਤਿਆ ਕੀ ਗੱਲ ਆ, ਤੂੰ ਬਹੁਤ ਚਰਚਾ ਜਾਂ ਹੈਂ ਜੋਤਿਆ?
ਖਿੱਚ ਮੈਨੂੰ ਨਾਲ ਗਾਂਹ ਨੂੰ ਜੰਪ। ਚਲੋ ਚਲੋ,
ਚਲੋ ਚਲੋ ਚਲੋ, ਵੈਰੀ ਗੁੱਡ, ਸ਼ਾਬਾਸ਼।
ਚੱਲ ਚੱਲ, ਤੇਰੇ ਵੱਲ ਵੀ ਉਹਨਾਂ। ਚਲ ਚਲ, ਲੱਤਾਂ ਖੋਲ ਕੇ ਥੋੜੀਆਂ ਜਿਹੀਆਂ ਗਾਂਹ ਨੂੰ ਜੰਪ ਲੈ, ਉੱਥੇ ਪਈ ਜਾਂਦਾ ਜੰਪ ਲੈ ਪੈਰਾਂ ਤੇ, ਗਾਂਹ ਨੂੰ ਜੰਪ ਲੈਣਾ ਵਾ। ਚਲੋ ਚਲੋ,
ਚੱਲ ਚੱਲ ਚੱਲ, ਮੰਨੂ ਕੀ ਹੋਇਆ? ਵੈਰੀ ਗੁੱਡ, ਸ਼ਾਬਾਸ਼। ਚੱਲ ਭਲਵਾਨਾ, ਚੱਲ ਭਲਵਾਨਾ। ਫਿੱਡੂ ਅੱਜ ਭਾਜੀ ਧੱਕਾ ਕਰ ਗਿਆ ਨਾ, ਛਪਾੜੇ ਤੀਜਾ ਸੈੱਟ ਕਰਤਾ ਭਾਜੀ ਨੇ, ਮਾੜੀ ਕਰ ਗਿਆ ਭਾਜੀ ਅੱਜ ਤੁਹਾਡੇ ਨਾਲ।
ਚੱਲ ਚੱਲ ਚੱਲ
ਛਿਟੀ ਆ ਗਈ, ਛਿਟੀ ਆ ਗਈ, ਛਿਟੀ ਆ ਗਈ ਮਗਰ,
ਚੱਲ ਚੱਲ
ਛਿਟੀ ਆ ਗਈ, ਛਿਟੀ।
ਉਹ ਭਾਜੀ ਮਾਰਿਓ ਨਾ। ਚੱਲ ਫਿਰ
ਹਾਏ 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 ਹਾਏ,
ਝਾਕ ਮਾਰ ਦੇ, ਉਦੋਂ ਤੱਕ ਪਈ ਜਾਣੀਆਂ। ਚੱਲ ਚੱਲ ਫਿਰ,
ਕੋਚਾਂ ਦੀਆਂ ਮਾਰਾਂ ਬੜੀਆਂ।
ਚੱਲ ਚੱਲ
ਉਹ ਵੇਖ ਲਾ ਤੇਰੇ ਨਾਲ ਦੀਆਂ, ਉਹ ਵੇਖ ਲਾ ਸ਼ਰਨੇ ਹੁਣੀ ਕਿੱਥੇ ਪਹੁੰਚ ਗਏ।
ਚੱਲ ਚੱਲ ਚੱਲ
ਜੋਤੇ ਕੀ ਗੱਲ ਆ, ਐਨਰਜੀ ਘਟਦੀ ਜਾਂਦੀ ਆ ਅੱਗੇ ਨਾਲੋਂ।
ਚੱਲ ਚੱਲ, ਕਿੰਨੇ ਹੋਏ? ਚੱਲ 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 ਬਿਜਲੀ, ਕਿੰਨੇ ਹੋਏ? ਚੱਲ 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 ਚੱਲ,
ਚਲੋ ਚਲੋ ਚਲੋ, ਸ਼ਾਬਾਸ਼।
ਕਿੰਨੇ ਹੋਏ? ਚੱਲ ਖਿੱਚ ਫਿਰ, ਚੱਲ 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 ਚੱਲ, ਤੀਹ ਹੋ ਪੰਜ,
ਪੰਜ ਹੋਰ ਲਾ ਦੇ, ਗਿਆ ਗਿਆ ਕੰਮ, ਸ਼ਾਬਾਸ਼।
ਖਿੱਚ ਮੁੰਡਾ। ਕਿੰਨੇ ਹੋਏ ਤੇਰੇ ਬਿਜਲੀ? ਚੱਲ ਚੱਲ, ਸਿਰ ਤੇ ਚੱਲ ਅੱਗੇ। ਚੱਲ ਚੱਲ, ਬੈਠ, ਦੋ ਰਹਿ ਗਏ ਪੈ- ਬਹਿਣਾ। ਚੱਲ, ਕਿੰਨੇ ਹੋਏ ਫਿੱਟੇ ਤੇਰੇ? ਲਾ ਮਾਰੇ ਇੱਕ ਫਿਰ। ਤੇਰੇ ਕਿੰਨੇ ਹੋਏ? ਹੈਂ, ਐ ਸ਼ਰਮ ਨਹੀਂ।
ਕਿੰਨੇ ਹੋਏ?
ਚਲੋ ਸ਼ੁਰੂ ਕਰੋ ਦੂਜਾ।
ਤੀਹ ਹੋ ਗਏ ਕਿ ਵੀਹ?
ਉਹ ਲਾ ਫਿਰ ਲਾ।
ਅੱਗੇ ਕੱਲ ਸ਼ਾਜੀ ਲੋਟ ਆਇਆ ਸੀ ਪਿਛਲੇ ਡੰਡਾਂ 'ਚ, ਅੱਜ ਇਹਦੀ ਵਾਰੀ ਆਈ।
ਚੱਲ ਚੱਲ
ਆਏ ਬੀਬੀ ਇਹ ਕਾਂਗੇ ਵਾਲਾ।
ਚੱਲ ਚੱਲ, ਤੂੰ ਵੀ ਕਹੂੰਗਾ ਬੀਬੀਏ ਬਿੱਟੂ ਸੁਪਨੇ ਚ ਆਉਂਦਾ।
ਹਾਂ।
ਚੱਲ ਚੱਲ, ਕਿੰਨੇ ਹੋਏ?
ਪੱਚੀ ਬਈ।
ਚੱਲ ਲਾ ਪੰਜ ਹੋਰ ਜਾ। ਚੱਲ ਚੱਲ
ਇੱਕ ਰਹਿ ਗਿਆ, ਚੱਲ।
ਗਿਆਨੀ ਤੇਰੇ ਮੈਂ ਡੰਡਾ ਦੇ ਰੇਲ ਬਣਾ ਦੇਣੀ, ਦੇਖ ਲੈ। ਚੱਲ।
ਚਲੋ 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 ਗਿਆਨੀ, ਤੂੰ ਵੇਖ ਲੈ, ਦੁਬਾਰਾ ਸ਼ੁਰੂ ਕਰਾ ਦੇਣਾ ਸੈੱਟ, ਵੇਖ ਲੈ ਭਾਜੀ ਨੇ, ਫਿਰ ਚੰਗਾ ਰਹੂੰਗਾ। ਚਲੋ ਚਲੋ ਚਲੋ, ਸ਼ਾਬਾਸ਼। ਚੱਲ ਚਲੋ ਚਲੋ। ਡੱਡੂ ਵੇਖ ਡੱਡੂ ਕੀ ਕਰਦੇ ਆ। ਚੱਲ ਚੱਲ ਡੱਡੂ ਚੱਲ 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 ਗਾ। ਕੀ ਹੋਇਆ, ਥੱਕ ਗਿਆ ਮੈਂ? ਆ ਜਾ ਆ ਜਾ, ਤੇਰਾ ਸਾਥੀ ਖਿਡਾਰੀ ਅੱਗੇ ਲੰਘ ਗਿਆ ਵਾ।
ਪੱਚੀ।
ਪੱਚੀ, ਚੱਲ ਚੱਲ, ਹਜੇ ਪੱਚੀ ਕਿੱਥੋਂ ਹੋ ਗਏ ਪੁੱਤ? ਚੱਲ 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 ਗਿਆਨੀ, ਸ਼ਾਬਾਸ਼। ਭਰਾ ਨਹੀਂ ਆਉਂਦਾ ਤੇਰਾ?
ਹਾਂਜੀ ਭਾਈ।
ਉਹ ਨਹੀਂ ਆਉਂਦਾ?
ਉਹ ਕੰਮ ਤੇ ਹੀ।
ਅੱਛਾ, ਲੋਈਆਂ।
ਹਾਂ, ਨਹੀਂ।
ਹਾਂ,
ਉਹ ਵਾਲ ਤੇ ਜ਼ਿਆਦਾ ਕਰਦਾ ਭਾਈ।
ਨਾਲੇ ਵੰਡਰਫੁੱਲ ਲੱਗਾ ਸੀ ਉੱਥੇ।
ਉਹ ਹਟ ਗਏ।
ਅੱਛਾ, ਚੱਲ ਬੁਗਲੇ ਚੱਲ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚੱਲ ਦੋਜੀ, ਚੱਲ ਦੋਜੀ ਆ। ਪਾਲੇ ਕੀ ਹੋਇਆ ਪੁੱਤ? ਟੀ ਸ਼ਰਟ ਲਾ ਲਾ, ਟੀ ਸ਼ਰਟ ਕਿੱਡੀ ਖੁੱਲੀ ਪਾਈ ਆ, ਅੱਧਾ ਕਵਲ ਤੇ ਤੈਨੂੰ ਟੀ ਸ਼ਰਟ ਨੇ ਪਾਇਆ ਹੋਇਆ ਵਾ। ਕੀ ਹੋਇਆ ਅੱਜ?
ਚੱਲ। ਨਹੀਂ, ਪੰਦਰਾਂ।
ਹੈਂ?
ਚੱਲ ਚੱਲ।
ਅੱਛਾ, ਚੱਲ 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 ਪੁੱਤ, ਤੇਰੇ ਛੱਤਰ ਬਹੁਤ ਫਿਰਨਾ, ਵੇਖ ਲਾ।
ਤੂੰ ਲਾਉਣਾ ਤੂੰ।
ਚੱਲ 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 ਚੱਲ, ਗੋਡੇ ਨਹੀਂ ਥੱਲੇ ਲਾਉਣੇ, ਚੱਲ। ਹੈਂ, ਚੱਲ ਚੱਲ ਚੱਲ, ਹੋਰ ਲਾ ਹੋਰ ਲਾ, ਪੰਦਰਾਂ ਹੋਰ ਲਾਉਣੇ ਤੂੰ। ਮੈਂ ਚੱਪਲ ਲਾ ਲੈਣੀ, ਵੇਖ ਲਾ, ਨਹੀਂ ਤਾਂ ਮਗਰ। ਚੱਲ, ਸਾਹ ਚੜ ਗਿਆ ਵਾ। ਚੱਲ ਚੱਲ, ਸਾਹ ਹੀ ਤੈਨੂੰ ਤੇਰਾ ਪਕਾਉਣਾ ਵਾ। ਚੱਲ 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 ਚੱਲ, ਵੈਰੀ ਗੁੱਡ, ਸ਼ਾਬਾਸ਼। ਠੀਕ ਆ ਜੀ, ਵਧੀਆ ਵਧੀਆ ਪ੍ਰਧਾਨ, ਚੱਕ ਦੇ। ਆਹੋ ਉੱਥੇ। ਲਓ ਵੀ ਮੇਰੇ ਮਿੱਤਰੋ, ਛਪਾੜਾ ਚੱਲ ਰਿਹਾ, ਰੋਟੇਸ਼ਨ। ਚੱਲ ਸ਼ਾਬਾਸ਼ ਪੀਤੇ, ਸ਼ਾਬਾਸ਼। ਫਿੱਡੂ ਕੀ ਹੋਇਆ ਭਾਜੀ? ਬੰਦੇ ਹੰਭਾ ਦਿੰਦਾ ਵਾ। ਚੱਲ ਚੱਲ, ਇਹ ਕੰਮ ਆਉਣੀ ਹੈ ਮਿੱਤਰੋ, ਇਹ ਚੱਲ ਸ਼ਰਨੇ, ਸ਼ਾਬਾਸ਼।
ਛੇਤ ਕਰ, ਚੱਲ।
ਚੱਲ ਚੱਲ ਫਿੱਡੂ, ਸ਼ਾਬਾਸ਼ ਸ਼ਾਬਾਸ਼, ਚੱਲ ਚੱਲ ਬਿਜਲੀ ਚੱਲ।
ਤੇਰੇ ਕਿੰਨੇ ਹੋਏ?
ਚੱਲ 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 ਚੱਲ, ਵੈਰੀ ਗੁੱਡ ਵੈਰੀ ਗੁੱਡ।
ਚੱਲ ਚੱਲ ਕਰ ਪੂਰੇ ਚਾਰ ਡਾਂਡਾ। ਰੋਈ ਜਾਂਦੇ ਆ ਭੈਣ ਚੋ, ਚੌਵੀ ਡੰਡ ਵੀ ਨਹੀਂ ਵੱਜੇ।
ਚੱਲ ਚੱਲ ਚੱਲ।
ਚੱਲ, ਤੇਰੇ ਕਿੰਨੇ ਹੋਏ? ਚੱਲ ਖਿੱਚ ਫੇਰ ਇੱਕ ਰਹਿ ਗਿਆ।
ਤੇਰੇ ਓਏ। ਓਕੇ, ਵੈਰੀ ਗੁੱਡ। ਤੇਰੇ ਓਏ ਕਿੰਨੇ?
ਖਿੱਚ ਖਿੱਚ ਖਿੱਚ, ਚੱਲ ਚੱਲ ਸਰਦਾਰ ਜੀ, ਚੱਲ, ਵੈਰੀ ਗੁੱਡ। ਅੱਜ ਤੇਰੇ ਦੁਆਲੇ ਹੀ ਘੁੰਮਣ ਦਿਆ ਵਲੌਗ ਸਾਰਾ।
ਚੱਲ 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 ਚੱਲ, ਤੇ ਉਹ ਜਿੰਨੇ ਮਰਜ਼ੀ ਲਾਉਣ।
ਚਲੋ ਚਲੋ ਚਲੋ
ਚਲੋ
ਚਲੋ ਚਲੋ ਚਲੋ, ਏਸੀ ਚੱਲ, ਕੀ ਹੋ ਗਿਆ?
ਬਹਿ ਜਾ ਹੁਣ, ਤੇਰੀਆਂ ਲੱਤਾਂ ਬਾਹਾਂ ਨਹੀਂ ਸਹੀ ਹੁੰਦੀਆਂ। ਹਾਂ,
ਚੱਲ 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 ਚੱਲ, ਸ਼ਾਬਾਸ਼, ਚੱਲ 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 ਕੋਟੀ, ਚੱਲ ਚੱਲ ਚੱਲ, ਵੈਰੀ ਗੁੱਡ। ਸਹਿਜ ਤੋਂ ਅੱਗੇ ਜਾਂਦੇ ਆ ਤੂੰ ਨੰਬਰਾਂ 'ਚ।
ਤੇਜ਼ ਮਾਰ ਓਏ, ਤੇਜ਼ ਮਾਰ। ਚੱਲ ਚੱਲ, ਦੌੜ ਉੱਠ ਤੇ ਪੈ ਜਾਣੇ ਸੁੱਤੇ। ਆਹੋ, ਚੱਲ ਮੋਟਾ ਬਾਬਾ, ਮੋੜ ਮਾਰੀਏ। ਚੱਲ ਚੱਲ, ਸਾਹਮਣੇ ਦੇਖ।
ਨਹੀਂ ਲਾਉਣਾ ਲਾਉਣਾ ਭਾਈ ਮੈਂ।
ਓਏ ਬਿੱਟੂ ਕੋਚ ਆਇਆ ਸੀ ਸੁਪਨੇ 'ਚ ਕਿ ਨਹੀਂ ਰਾਤੀ?
ਆਇਆ ਸੀ ਭਰਾਵਾ।
ਚੱਲ ਉੱਠ,
ਕੀ ਕਹਿੰ
ਕੁੱਤਾ ਯਾਰ।
ਉਧਰ ਨੂੰ ਡੰਡ ਮਾਰ।
ਉਹ ਤੁਸੀਂ ਕਾਹਦੇ ਰੁਕ ਗਏ ਆ?
ਚੱਲ ਚੱਲ, ਸਾਹਮਣੇ ਦੇਖ।
ਕੀ ਕਹਿੰਦਾ ਸੀ ਬਿੱਟੂ ਕੋਚ?
ਅੱਜ ਤਾਂ ਮੌਤ ਆ ਵੀਰਵਾਰ।
ਹੈ ਓਏ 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 ਭਾਜੀ, ਉਹ ਤੁਸੀਂ ਰੁਕਣਾ ਨਹੀਂਗਾ, ਤੁਸੀਂ ਤੁਹਾਡੀ ਆ ਵੀਡੀਓ ਬਣਦੀ ਆ, ਵੇਖ ਲਓ, ਵੇਖ ਲੈਣੇ ਮੈਂ ਕਿਹੜੇ ਰੁਕ ਗਏ ਆ।
ਚੱਲ ਚੱਲ, ਅੱਠ ਨਹੀਂ ਲੱਗਦੇ, ਚਾਰ ਤਾਂ ਪਹਿਲਾਂ ਕਿੰਨੇ ਗੇੜੇ? ਚਾਰ ਦੋ ਹੋਏ, ਪੰਜ ਗੇੜੇ ਪਿਆ। ਚੱਲ ਤੇ ਦੋ ਲਾ ਲਾ, ਤਿੰਨ ਗੇੜੇ ਲਾ ਲਾ ਜਾ।
ਭਾਜੀ ਹੁਣ ਤੇ ਇੱਥੇ ਆਉਣ ਲੱਗ ਪਿਆ, ਨਹੀਂ ਤੇ ਇਹਨੇ ਕਿੱਥੇ ਦ- ਦਰਗਾਹ ਤੇ ਬੈਠਾ ਹੋਣਾ ਸੀ ਬਾਹਰ, ਵੇਸਣ ਬਹੁਤ ਖਾਂਦਾ ਕਹਿੰਦੇ।
ਚੱਲ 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 ਚੱਲ, ਢੋਲ ਸਾਹਮਣੇ ਰੱਖ।
ਓਏ ਬਸ ਯਾਰ।
ਇੱਕ ਰਹਿ ਗਿਆ, ਲਾ।
ਤਿੰਨ ਗਏ ਵੀ ਤਿੰਨ ਲਾ।
ਆ ਡੰਡ ਨਹੀਂ, ਤਿੰਨ ਕਹਿ ਗੇੜੇ, ਤਿੰਨ ਕਿਹਾ ਸੀ।
ਹਾਏ ਬੀਬੀ, ਇਹ ਬਿੱਟੂ ਕੋਚ। ਚੱਲ ਚੱਲ ਚੱਲ। ਆਏ ਕੀ ਹੋਇਆ, ਇਦਾਂ ਕਾਹਤੋਂ ਤੁਰਦਾ ਵਾਂ?
ਸਾਰਾ ਉਹਦੇ ਦੋ ਗੇੜੇ ਵੱਢਣੇ, ਛੇ ਗੇੜੇ ਲਾ ਲਓ ਤੁਸੀਂ। ਸੱਤ ਓਏ, ਤੂੰ ਛੇ ਲਾਉਣੇ। ਜੇ ਪਹਿਲਾਂ ਰੁਕ ਗਿਆ ਤੇਰੇ ਦੋ ਗੇੜੇ ਹੋਰ। ਸੱਤ, ਚੱਲ ਸ਼ੁਰੂ ਕਰ। ਆ ਦੂਜੀ ਸਾਈਡ ਜਿਹੜਾ ਰੁਕਿਆ ਨਾ, ਚਾਰ ਆਪਣੇ ਬਾਰਾਂ ਦਾ ਪਹਿਲਾਂ ਦੇਖਿਓ। ਚੱਲ,
ਰੁਕਿਓ ਨਾ ਹੁਣ, ਰੁਕਿਓ ਨਾ।
ਮੈਂ ਜਿਹੜਾ ਰੁਕਿਆ ਦੇ ਲਿਆ, ਮੈਂ ਉਹਦੇ ਨਾ ਡੰਡ ਲਵਾ ਦੇਣੇ ਤਿੰਨ ਗੇੜੇ ਹੋਰ ਨਾਲ ਹੀ, ਬਾਰਾਂ ਡੰਡ ਬਣ ਜਾਣੇ।
ਚੱਲ ਪੀਤੇ ਮਾਡਲ ਚੱਲ।
ਚੱਲ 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 ਚੱਲ, ਸਾਹਮਣੇ ਪੈਰਾਂ ਤੇ ਘੁੰਮਣਾ ਵਾ, ਹੱਥ ਚੁੱਕ ਕੇ ਬਾਰਾਂ। ਚੱਲ ਚੱਲ, ਫੇਰ ਰੁਕਿਆ ਇੰਨਾ ਟਾਈਮ ਨਹੀਂ। ਚੱਲ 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 ਚੱਲ, ਚਾਰ ਹੋ ਗਏ ਤੇ ਚਾਰ ਹੋਏ। ਚੱਲ ਫਿਰ ਰਹਿ ਦੋ ਗਏ, ਹੁਣ ਦੋਵਾਂ ਤੋਂ ਰੁਕਣਾ ਨਹੀਂ ਕਿਸੇ ਨੇ। ਤੇਰੇ
ਸ਼ਾਬਾਸ਼ ਬਿਜਲੀ, ਸ਼ਾਬਾਸ਼, ਚੱਲ।
ਕਿੰਨੇ ਬਣ? ਪੰਜ ਗੇੜੇ ਬਹਾਨੇ ਭਾਈ।
ਜੋਤੇ ਕੀ ਹੋਇਆ?
ਚੱਲ ਹੋਰ ਹੋ ਗਿਆ, ਦੇਖਿਓ ਓਏ। ਚੱਲ ਹੋ ਗਏ ਤੇਰੇ ਪੂਰੇ? ਇੱਕ ਲਾ ਹੋਰ। ਚੱਲ ਚੱਲ ਚੱਲ। ਸਾਢੇ ਪੰਜ ਇੱਕ।
ਸਾਢੇ ਪੰਜ, ਸਾਢੇ ਪੰਜ।
ਚੱਲ ਚੱਲ ਕਰ ਹੁਣ ਸੱਤ ਪੁੱਤ ਤੂੰ ਵੀ। ਤੈਨੂੰ ਮੈਂ ਕਿਹਾ ਨਾ ਛੇ ਪਹਿਲਾਂ। ਹਾਂ, ਤੇਰੇ ਹੋ ਗਏ? ਚੱਲ ਫਿਰ ਬੈਠ। ਤੇਰੇ ਹੋ ਗਏ ਉੱਥੇ ਜਾ। ਚੱਲ ਖੇਦੇ ਬਾਹਰ। ਤੇਰੇ ਹੋ ਮੈਨੂੰ। ਚੱਲ ਚੱਲ। ਹੋ ਗਿਆ? ਚੱਲ ਖੇਦੇ ਖੇਦੇ ਰਹਿ ਸਭ ਤਾਂ। ਚੱਲ ਚੱਲ, ਤੇਰੇ ਕਿੰਨੇ ਕਿੰਨੇ? ਫਿਰ ਗੱਲ ਕਰ ਕਰ, ਖੇਦੇ ਖੇਦੇ, ਫਿਰ ਰੁਕਣਾ ਨਹੀਂ, ਵੱਧ ਜਾਣਾ। ਚੱਲ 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 ਚੱਲ। ਹਾਂ, ਵੈਰੀ ਗੁੱਡ। ਹੋ ਗਏ? ਚਲੋ ਚੱਲ ਚੱਲ, ਆ ਗਿਆ ਇੱਕ ਰਹਿ ਗਿਆ ਜਿਹੜਾ। ਹੁਣ ਚੁੱਕ ਕੇ ਲਿਜਾਣ ਤੈਨੂੰ।
ਚੱਲ ਜੋਤਾ ਜੱਟ ਵੇਖ ਭਾਜੀ ਬੁੱਕ ਦਾ। ਚੱਲ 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 ਚੱਲ।
ਚੱਲ ਚੱਲ ਓ ਬੈ ਓਏ।
ਉਹ ਭਾਜੀ ਉਹਨੂੰ ਹਟਾਈ ਯਾਰ, ਉਹ ਵੇ ਕੀ ਕਰਦਾ ਫਿਰਦਾ ਵਿਚਾਲੇ।
ਭਾਈ, ਇਹਨੇ ਇੱਕ ਲਾਇਆ ਹਲੇ।
ਚਲੋ ਚਲੋ ਚਲੋ। ਆ ਕੋਟੀ ਆ ਕਰਦਾ ਕੰਮ ਖਰਾਵੇ, ਮਾਰੇ ਛਿੜੀ ਫੇਰ ਉਹਦੇ। ਚਲੋ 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 ਚਲੋ। ਸ਼ਾਬਾਸ਼ ਸ਼ਾਬਾਸ਼ ਨੂਰ, ਸ਼ਾਬਾਸ਼। ਚੱਲ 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 ਨੂਰ ਸਿਆਂ, ਚੱਲ ਚੱਲ ਚੱਲ। ਖੜ ਗਿਆ, ਕੀ ਗੱਲ ਆ? ਜੈ ਹੋ ਪਾਲਾ ਜੀ, ਜੈ ਹੋ ਪਾਲਾ ਜੀ। ਹਾਂਜੀ ਪਾਲੂ ਜੀ, ਕੀ ਹੋਇਆ? ਔਖਾ ਵਾ ਕੰਮ? ਚੱਲ ਕੋਈ ਨਾ, ਹੋ ਜੂ ਸੌਖਾ ਹੌਲੀ ਹੌਲੀ।
ਵੈਰੀ ਗੁੱਡ ਪੁੱਤ।
ਪਾਲਾ ਚਲੇਗਾ। ਏਸੀ ਕੀ ਹੋਇਆ ਪੁੱਤ?
ਲੱਗ ਗਏ।
ਲੱਗੇ ਏਸੀ ਦੇ ਵੀ? ਲੈ ਬੱਲੇ ਤੇਰੇ।
ਹਾਂ ਹਾਂ, ਤੇਰੇ ਜਾ।
ਚੱਲ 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 ਜੀਵਨ ਸਿਆਂ, ਚੱਲ ਚੱਲ।
ਥੱਲੇ ਕਰ ਦੌੜ ਕੇ ਜਫਨ।
ਗਏ ਵੇ ਪੀਤਿਆ।
ਚੱਲ ਚੱਲ ਚੱਲ, ਖੜਾ ਕੀ ਕਰ, ਚੱਲ। ਥੱਲੇ ਕਿਉਂ ਸਰੀਰ ਤੇਰਾ ਪੂਰਾ ਲੱਗਦਾ? ਤਾਂ ਰੱਖ, ਤਾਂ ਨੂੰ ਕੱਢਦਾ ਉੱਠਦਾ। ਬੈਠ, ਘੁੰਮ, ਬਹਿ ਕੇ।
ਚੱਲ।
ਬਹਿ ਕੇ ਘੁੰਮਣਾ। ਚੱਲ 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 ਚੱਲ।
ਤੁਹਾਡੇ ਅੱਜ ਦੋਵਾਂ ਤਿੰਨਾਂ ਬੰਦਿਆਂ ਦੇ ਫੋਕਸ ਹੀ ਆ।
ਹਾਂ, ਤਾਂ ਰੱਖ ਆ ਥੱਲੇ ਕਰ।
ਹੋ ਗਿਆ ਭਾਈ ਪੰਜ।
ਹੋ ਗਿਆ?
ਹਾਂਜੀ।
ਚੱਲ
ਤਿੰਨ ਹੋ ਗਏ ਭਾਈ।
ਕਰਨੇ
ਆ ਚੱਲ ਇੱਧਰ ਲਾਉਣਾ ਭਾਈ।
ਸ਼ਰਨ ਭਾਜੀ
ਇੱਧਰ ਆ ਜਾ।
ਭਾਈ ਸਰਚ ਮਾਰੋ, ਕਹਿੰਦਾ ਸਰਚ।
ਚੱਲ ਪੈਂਤੀਆਂ ਦੇ ਟੱਕ ਲਾ ਕੇ ਉੱਠਣਾ।
ਮਿਹਨਤ ਕਰ ਲੈ ਵੀ ਚੱਲ।
ਚਲੋ।
ਕਹਿੰਦਾ ਮਿਹਨਤ ਕਰਨ ਆਉਣ ਲੱਗਾ ਸੀ ਮੈਂ।
ਜਿੰਨਾ ਸਾਹ ਲੈਣਾ ਬਾਹਾਂ ਤੇ ਲੈਣਾ, ਏਦਾਂ ਵੀ ਨਹੀਂ। ਚਲੋ ਸ਼ੁਰੂ ਕਰਾਂ ਆਪਦੀ ਆਪਦੀ। ਪੈਂਤੀ ਡੰਡ ਮਾਰ ਕੇ ਉੱਠਣਾ, ਬਾਹਾਂ ਤੇ ਲੈਣਾ ਏਦਾਂ ਹੀ।
ਭਲਵਾਨੀ ਭਲਵਾਨੀ ਚੱਲ।
ਏਦਾਂ ਲੈਣਾ। ਇਹ ਭਲਵਾਨੀ ਕਿਹੜਾ ਵਾ? ਵਾ ਪਿੱਛੇ ਨੂੰ ਗੋਡੇ।
ਉਹ ਸਿੱਧੇ ਲਾਉਣੇ, ਸਿੱਧੇ ਹੀ। ਹਾਂ ਚੱਲ।
ਚਲੋ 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 ਚਲੋ।
ਚੱਲ ਚੱਲ ਸਾਹ ਲੈਣਾ
ਹੋ ਗਏ ਪੈਂਤੀ ਪੈਂਤੀ, ਐਵੇਂ ਹੋ ਗਏ ਆ। ਚਲੋ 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 ਚਲੋ, ਚੱਲ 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 ਡੱਗੋ ਵਾਲਿਆ ਚੱਲ। ਲੱਗਦੇ ਨੇਗੇ ਲਿਖਦਾ ਉੱਤੇ ਐਮ ਸੌਰੀ, ਐਮ ਸੌਰੀ। ਉਹ ਕੋਈ ਨਾ, ਬਾਬੇ ਜੀਤ ਦਾ ਮੁੰਡਾ ਆ ਗਿਆ, ਉਹ ਲਾ ਦੂ ਤੇਰੇ ਬੰਡੇ ਦਾ। ਹੈਂ, ਢਾਡੀ ਵਾਰ ਸੁਣਾਉਣੀ ਉਹਨੇ ਹੁਣ। ਚੱਲ ਕੋਈ ਨਾ, ਤਸੱਲੀ ਤੇ ਹੁੰਦੀ ਬਾਵਾਂ ਦੀ ਇੱਕ ਵਾਰੀ ਭਰਾਵਾ। ਚੱਲ ਸ਼ਰਨਿਆ, ਚੱਲ ਪੀਤਿਆ, ਤਿੰਨ ਸ਼ੇਰ ਆ ਬਸ। ਚੱਲ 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 ਚੱਲ, ਸ਼ਾਬਾਸ਼ ਬੁਗਲੇ, ਸ਼ਾਬਾਸ਼। ਚੱਲ ਜੋਤੇ, ਚੱਲ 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 ਜੋਤੇ, ਸ਼ਾਬਾਸ਼। ਉਹ ਮੋਢੇ ਤੇ ਇੱਕ ਤੇ ਕਦੋਂ ਭਾਰ ਪਾਉਣਾ? ਦੋਵੇਂ ਬਾਹਾਂ ਤੇ ਭਾਰ ਪਾ, ਬਾਹਾਂ ਖੋਲ। ਚੱਲ ਦੋਵਾਂ ਬਾਹਾਂ ਚੱਲ। ਹਾਂ, ਹੁਣ ਸਹੀ ਆ, ਸ਼ਾਬਾਸ਼। ਚਲੋ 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 ਚਲੋ, ਕੀ ਗੱਲ ਆ?
ਆਇਓ ਚੁੱਕਦਾ ਹੀ ਨਹੀਂ ਰੋਬਨ ਪਾਉਣ
ਚੱਲ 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 ਚੱਲ, ਰੁਕਣਾ ਨਹੀਂ ਕਿਸੇ ਨੇ, ਰੁਕਣਾ ਨਹੀਂ। ਚਲੋ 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 ਚਲੋ, ਚੱਲ ਚੱਲ ਚੱਲ, ਸੋਟੀ ਆ ਗਈ ਨਹੀਂ ਮਗਰ।
ਗੋਡੇ ਮੋੜੋ ਪਿੱਛੇ ਨੂੰ।
ਚੱਲ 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 ਚੱਲ
ਗੋਡੇ ਪੂਰੇ ਮੋੜ ਪਿੱਛੇ ਨੂੰ।
ਚੱਲ ਇਸੀ ਚੱਲ, ਸ਼ਾਬਾਸ਼। ਚਲੋ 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 ਚਲੋ,
ਚੱਲ ਚੱਲ
ਕੁੰਡੀਆਂ ਕੇ ਸਿੰਗ ਫਸ ਗਏ। ਕਿੰਨੇ ਲਾਏ ਜੇ? ਕਿੰਨੇ ਲਾਏ ਤੂੰ? ਲਾ ਪੰਜ ਹੋਰ। ਚੱਲ ਚੱਲ।
ਦਾਨ
ਕੋਚ ਸਾਹਿਬ ਕਹਿੰਦੇ ਮੈਂ ਪੰਜ ਹੀ ਲਵਾਉਣੇ ਡੰਡ, ਲਵਾਉਣੇ ਮੈਂ ਆਪਦੀ ਮਰਜ਼ੀ ਨਾਲ ਵਾਂ। ਸਹੀ ਹੈ, ਓਕੇ ਆ।
ਆਪ ਕੀ ਗੱਲ ਆ ਓਏ?
ਉਦੋਂ ਤੱਕ ਉਦੋਂ ਤਾਂ ਕਹਿੰਦੇ ਪੰਜ ਲਾ ਦਾਂਗੇ, ਹੁਣ ਕੀ ਹੋਇਆ?
ਓਏ ਓਏ
ਜੋਤਿਆ ਮੂੰਹ ਕਿੱਦਾਂ ਦਾ ਕਰਦਾ ਵਾ?
ਚੁੱਪ ਮੈਂ ਚੰਦਰ ਮੈਨੂੰ ਕਿਹੜਾ ਬੋਲਿਆ ਗਿਆ ਡਾਊਨ। ਮਨੂੰ ਕੀ ਗੱਲ ਆ ਇੰਨਾ ਟਾਈਮ?
ਭਾਈ ਉਹ ਪੱਟਾਂ ਤੇ ਪਿਆ ਤੂੰ ਤਾਂ।
ਚਲੋ ਚਲੋ ਚਲੋ। ਹਾਏ, ਇਹ ਪੰਜ ਡੰਡ ਹੀ ਲਾਉਣੇ, ਤੁਸੀਂ ਕਹਿੰਦੇ ਲਾ ਦਾਂਗੇ ਪੰਜ। ਪਾਲਿਆ ਕੀ ਹੋਇਆ ਭਾਜੀ? ਪਾਲਾ ਬਹਿ ਗਿਆ। ਸਾਹ ਕਾਹਦੋਂ? ਤੂੰ ਤਾਂ ਕਹਿੰਦੇ ਪੰਜ ਹੀ ਲਵਾ ਲਵਾ ਲਓ, ਉਦੋਂ ਕਹਿੰਦਾ ਸੀ ਪੰਜ। ਹੁਣ ਕੀ ਹੋਇਆ?
ਬੇਟੇ ਚੱਲ ਚੱਲ ਡਾਊਨ ਚੱਲ ਪੜ।
ਆ ਆ ਹੁੰਦੀ ਕਿ ਨਹੀਂ ਹੁਣ? ਬੀਲੀ, ਕੀ ਹੋਇਆ?
ਦਾ ਅਪ ਅਪ। ਜੀ ਅੱਜ ਜਾ ਇੱਥੇ ਦੱਸ ਉਹਨੂੰ ਪਤਾ ਨਾ
ਉਹ ਵੇਲਾ, ਓਏ ਹੈਪੀ ਨੇ ਦੱਸਤਾ ਹੀ ਆ ਆ। ਓਏ ਹੈਪੀ ਨੇ ਦਾ- ਉਸਤਾਦ ਨੇ ਦੱਸ ਕੇ ਭੇਜਿਆ ਹੀ। ਉਹ ਵੇਲਾ, ਲੈ
ਚੱਲ।
ਲੈ, ਸੁੱਕੇ ਦੇ ਮਰਦ। ਨਹੀਂ ਲੱਗੇ, ਨਹੀਂ ਲੱਗੇ, ਨਹੀਂ ਨਹੀਂ ਲੱਗੇ, ਨਹੀਂ ਲੱਗੇ, ਹਜੇ ਨਹੀਂ ਲੱਗੇ, ਨਹੀਂ ਲੱਗੇ, ਨਹੀਂ ਲੱਗੇ, ਨਹੀਂ ਲੱਗੇ, ਨਹੀਂ ਲੱਗੇ। ਇੱਥੇ ਰਹਿ, ਇੱਥੇ ਰਹਿ, ਬਸ ਹਿੱਲੀ ਨਾ, ਹਿੱਲੀ ਨਾ। ਲੱਕ ਫੜ ਲੈ ਇਹਦਾ, ਲੱਕ ਫੜ ਲੈ, ਲੱਕ ਫੜ ਲੈ, ਬਸ ਛੱਡੀ ਨਾ। ਲਾ ਲਾ ਲਾ। ਓਵੇ
ਇੱਕ ਨਹੀਂ ਲੱਗਾ।
ਦੋਵੇਂ ਲੱਗੇ ਆ,
ਦੋਵੇਂ ਲੱਗ ਗਏ ਭਾਈ, ਪੁੱਛ ਲੈ। ਨਹੀਂ ਲੱਗਾ।
ਦੋਵੇਂ ਲੱਗ ਗਏ ਆ।
ਦੋਵੇਂ ਲੱਗੇ ਤੇਰੇ।
ਦੁਬਾਰਾ ਕੋਲ ਦੋ ਲੱਗ ਇੱਕ।
ਵੀਡੀਓ ਦਿਖਾ ਦੇਣੀ ਤੈਨੂੰ।
ਵੇ ਨਹੀਂ ਬਈ, ਇੱਕ ਲੱਗਾ, ਇੱਕ ਨਹੀਂ ਲੱਗਾ।
ਆ ਥੱਲੇ ਲਿਬੜੇ ਪਿਆ ਦੋਵੇਂ ਆ।
ਚੱਲ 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 ਚੱਲ। ਧੌਣ ਤੇ ਹੱਥ ਰੱਖੋ, ਧੌਣ ਤੇ ਹੱਥ ਰੱਖੋ।
ਚੱਲ ਚੱਲ ਚੱਲ, ਛੱਡ ਛੱਡ ਇਹਨੂੰ। ਓਵੇ ਹੋਰ ਕਿੱਦਾਂ ਲੱਗਣੇ ਆ ਹੁਣ? ਲੱਗੇ ਆ, ਹੋਰ ਕਿੱਦਾਂ ਲੱਗਣੇ ਆ? ਹੋਰ ਕਿੱਦਾਂ ਲੱਗਣੇ ਮੋਢੇ?
ਭਾਈ ਦੇ ਲਾ, ਆਪ ਹੀ ਦੇ ਲਾ ਤੂੰ।
ਦੇਖ ਲੈ ਕੀ
ਵੀਡੀਓ ਦੇ ਲਾ ਭਾਵੇਂ।
ਭਾਜੀ ਦੱਸੂਗਾ।
ਭਾਈ ਤੇ ਲੱਗ ਗਿਆ, ਲੱਗ ਗਿਆ ਭਾਈ।
ਬੰਦੇ ਦਿਮਾਗ ਨਾਲ, ਦਿਮਾਗ ਨਾਲ। ਸੈੱਟ ਸੈੱਟ, ਪਿੱਛੇ ਲੈ ਜਾ ਇੱਧਰ, ਚੱਕ ਦੇ, ਚੱਕ ਦੇ ਬੰਦੇ।
ਪ੍ਰੈਸ ਕੱਢ, ਪ੍ਰੈਸ ਕੱਢ, ਪ੍ਰੈਸ ਕੱਢ।
ਇਹਦੇ ਚ ਕਸੂਰ ਜ਼ਿਆਦੀ ਆ, ਇਹਦਾ ਦਿਮਾਗ ਹੈ ਨਹੀਂ ਭਾਜੀ।
ਚੱਲ ਚੱਲ ਚੱਲ।
ਉਹ ਅੱਗ ਲਾਈ ਕਿ ਲਾਈ?
ਪਤਾ ਨਹੀਂ ਉਦਾਂ ਲਾਈ ਹੋਣੀ, ਉਹ ਲਾਗੇ ਖੜਾ ਵਾ। ਚੱਲ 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 ਚੱਲ, ਚੱਕ ਲੈ, ਚੱਕ ਸਿਰ ਲੈ, ਉਹ ਚੱਕ। ਸਹੀ ਆ। ਬਹਿ ਵੇ ਕਿੱਦਾਂ ਗਿਆ।
ਹਾਂ ਹਾਂ।